ਦੇਖੋ, ਜਿਹੜੀ ਮੈਂ ਰਾਤੀਂ ਗੱਲ ਕੀਤੀ ਸੀ ਵੀ ਆਪਣੇ ਜਿੰਨੇ ਵੀ ਹੁਣ ਆਪਣੇ ਗੁਰਦੁਆਰੇ ਨੇ ਜਾਂ ਇਹਨਾਂ ਦੇ ਵਿੱਚ ਰਾਤ ਨੂੰ ਡਿਊਟੀ ਲਵਾ ਦੇਣੀ ਪਿੰਡਾਂ ਦੀ, ਚੰਗੀ ਗੱਲ ਆ, ਮਾੜੀ ਗੱਲ ਨਹੀਂ ਹੈਗੀ। ਪਰ ਗੱਲ ਇਹ ਆ, ਵੇਖੋ, ਮੈਨੂੰ ਇੱਕ ਸੱਜਣ ਨੇ ਕਮੈਂਟ ਕੀਤਾ ਵੀ ਲੋਕ ਆਪਣੇ ਦਿਮਾਗ ਤੋਂ ਕੰਮ ਘੱਟ ਲੈਂਦੇ ਨੇ। ਇਹ ਗੱਲ ਬਿਲਕੁਲ ਸਹੀ ਕਮੈਂਟ ਕੀਤਾ ਵੀ ਦਿਮਾਗ ਤੋਂ ਕੰਮ ਘੱਟ ਲੈਂਦੇ ਨੇ। ਮੈਂ ਇੱਕ ਸੋਚਦਾ ਰਹਿਣਾ ਵੀ ਹੁਣ ਆਹ ਇੱਥੇ ਸਾਡੇ ਬਾਬਾ ਸ਼ੇਰ ਸ਼ਾਹ ਵਾਲੀ ਏ, ਅੱਜ ਤੱਕ ਉੱਥੇ ਕਿਤੇ ਵੀ ਕੋਈ ਚੋਰੀ ਚਪੋਰੀ ਦਾ, ਜਾਂ ਚੋਰੀ ਦੀ ਛੱਡੋ ਤੁਸੀਂ, ਗੱਲੇ ਦਾ ਕੋਈ ਵੀ ਅੱਜ ਤੱਕ ਉੱਥੇ ਕੋਈ ਰੌਲਾ ਪਿਆ ਹੋਵੇ ਜਾਂ ਕਿਤੇ ਝਗੜੇ ਹੋਣ ਜਾਂ ਕਿਤੇ ਕੋਈ ਗੱਲ ਹੋਈ ਹੋਵੇ। ਤੇ ਸਾਡੇ ਜਿਹੜਾ ਹੈਗਾ ਏ ਗੁਰਦੁਆਰਿਆਂ ਦੇ ਵਿੱਚ ਕਿੰਨੀਆਂ ਥਾਵਾਂ ਤੇ ਪੱਗਾਂ ਲੱਥੀਆਂ ਨੇ, ਕਿੰਨੀਆਂ ਥਾਵਾਂ ਤੇ ਆਪਾਂ ਵੇਖਦੇ ਰਹੇ ਵੀਡੀਓ। ਬਾਕੀ ਤੁਸੀਂ ਇਹ ਦੇਖ ਲਓ ਵੀ ਕੋਈ ਵੀ ਲੈ ਲਓ, ਚਰਚ ਵਾਲਾ ਲੈ ਲਓ ਜਾਂ ਕੋਈ ਮੰਦਰ ਜਾਂ ਕੋਈ ਹੋਰ, ਤੁਸੀਂ ਕੋਈ ਵੀ ਲੈ ਲਓ, ਕੋਈ ਪਿੰਡਾਂ 'ਚੋਂ ਉਗਰਾਹੀਆਂ ਕਰਦਾ ਵੇਖ ਲਓ, ਕੋਈ ਪਿੰਡਾਂ 'ਚੋਂ ਉਗਰਾਹੀਆਂ ਕਰਦਾ ਦੇਖ ਲਵੋ, ਤਾਂ ਇੱਕ ਸਮਝ ਨਹੀਂ ਲੱਗਦੀ ਹੁਣ ਜਿਹੜੀਆਂ ਚਰਚਾਂ ਬਣਦੀਆਂ ਪਈਆਂ ਨੇ, 6 ਤੋਂ 7-7 ਕਿੱਲੇ ਪੈਲੀ ਲੈ ਕੇ ਇਹ ਚਰਚਾਂ ਬਣਾਉਂਦੇ। ਮਤਲਬ ਆਪਾਂ ਕਿਸੇ ਦੀ ਬਰਖਲਾਫੀ ਨਹੀਂ ਕਰਦੇ, ਚਲੋ ਆਪਦੇ ਧਰਮ ਨੂੰ ਕੋਈ ਮੰਨਦਾ, ਜੀ ਸਦਕੇ ਮੰਨੀ ਜੇ, ਬੜੀ ਚੰਗੀ ਗੱਲ ਏ। ਮੈਂ ਇੱਕ ਗੱਲ ਕਰਦਾ, 6 ਤੋਂ 7-7 ਕਿੱਲੇ ਪੈਲੀ, ਜਿਹੜੀ ਜ਼ਮੀਨ ਦਾ ਕਈਆਂ ਥਾਵਾਂ ਤੇ 70-70 ਲੱਖ ਰੁਪਈਆ ਮੁੱਲ ਏ ਕਿੱਲਿਆਂ ਦਾ, ਉਹਨਾਂ ਜਗ੍ਹਾ ਤੇ ਲੈ ਕੇ ਤੇ ਅੱਜ ਉੱਥੇ ਉਹ ਆਪਦੀ ਚਰਚਾਂ ਬਣਾਈ ਜਾਂਦੇ ਨੇ, ਚਰਚਾਂ ਬਣਾਈ ਜਾਂਦੇ ਨੇ। ਚਰਚਾਂ ਬਣਾ ਕੇ ਉੱਥੇ ਨਾਲ ਹੀ ਉਹ ਆਪਦੇ ਸਕੂਲ ਵੀ ਬਣਾਈ ਜਾਂਦੇ ਨੇ। ਸਕੂਲ ਛੱਡ ਕੇ ਇਹਨਾਂ ਨੇ ਨਾਲ ਲੱਗਵੇਂ ਹਸਪਤਾਲ ਬਣਾਉਣੇ ਸ਼ੁਰੂ ਕਰ ਦੇਣੇ ਨੇ। ਇਹ ਤੁਸੀਂ ਗੱਲ ਨੋਟ ਕਰ ਲਿਆ ਜੇ। ਤਾਂ ਸਾਡੇ ਕੀ, ਸਾਡੇ ਜਿਹੜੇ ਹਾਲਾਤ ਬਣੇ ਪਏ ਨੇ ਅੱਜ, ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਸਾਡੇ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਮੈਂ ਵੇਖ ਕੇ ਆਇਆ, ਮੈਂ ਅੱਗੇ ਵੀ ਕਿਹਾ ਸੀ ਖੇਮਕਰਨ ਦੇ ਏਰੀਏ ਦੇ ਵਿੱਚ ਮੈਂ ਤੁਹਾਨੂੰ ਵਿਖਾ ਦੇਣਾ, ਲੋਕਾਂ ਦੇ ਜਵਾਕ ਪੜ੍ਹਦੇ ਪਏ ਚਰਚ ਦੇ ਵਿੱਚ। ਆਹ ਗੁਰੂ ਸਾਹਿਬ ਜਲਾਲਾਬਾਦ ਬੜੀ ਤਗੜੀ ਬਣਦੀ ਪਈ। ਅੱਜ ਉਹ ਆਪਦੇ ਗੁਰੂ ਦਾ ਬਣਾਉਂਦੇ ਪਏ ਨੇ, ਬਣਾਉਣ, ਜੀ ਸਦਕੇ ਬਣਾਉਣ, ਬੜੀ ਵਧੀਆ ਗੱਲ ਹੈ। ਤੇ ਕੱਲ੍ਹ ਨੂੰ ਸਾਡੇ ਜਿਹੜੇ ਨਿਹੰਗ ਸਿੰਘ ਨੇ ਜਾਂ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਬਣਦੇ ਨੇ, ਇਹ ਜਾ ਕੇ ਤੇ ਉਹਨਾਂ ਦੇ ਗਲ ਪੈਣਗੇ। ਪਿੱਛੇ ਜਦੋਂ ਵੇਖਿਆ ਸੀ ਨਾ ਤਰਨ ਤਾਰਨ ਚਰਚ ਦੇ ਜਾ ਕੇ ਤੇ ਲੋਕ ਕਿਵੇਂ ਉੱਥੇ ਮਾੜਾ ਚੰਗਾ ਬੋਲੇ। ਵੇਖੋ ਯਾਰ, ਆਪਦੇ ਗੁਰੂ ਦਾ ਨਾਂ ਲੈਂਦੇ, ਲਈ ਜਾਣ। ਸਿਆਣਿਆਂ ਆਖਿਆ ਵੀ ਰੀਸ ਕਰੋ, ਸੜੋ ਨਾ। ਵੀ ਸਾਨੂੰ ਇਹ ਚਾਹੀਦਾ ਹੈ ਵੀ ਪਿੰਡਾਂ ਦੇ ਵਿੱਚ ਕਮੇਟੀ ਨੂੰ ਚਾਹੀਦਾ, ਪਿੰਡਾਂ ਦੇ ਵਿੱਚ ਪੰਜਾਂ ਸੱਤਾਂ ਸੱਤਾਂ ਪਿੰਡਾਂ 'ਚ ਸਕੂਲ ਬਣਾਏ ਜਾਣ, ਉਹਨਾਂ ਦੇ ਨਾਲ ਹਸਪਤਾਲ ਬਣਾਏ ਜਾਣ, ਜਿੱਥੇ ਜ਼ਿਆਦਾ ਨਹੀਂ ਤੇ ਢਿੱਡ ਪੀੜ ਦੀ, ਲੈਟਰਿੰਗ ਦੀ ਦਵਾਈ ਦਿੱਤੀ ਜਾਏ।
ਜਿਹਨੂੰ ਬੁਖਾਰ ਚੜ੍ਹਿਆ ਜੀ, ਉਹਦੀ ਦਵਾਈ ਦਿੱਤੀ ਜਾਏ, ਇੰਨੀ ਬੜੀ ਏ। ਇੰਨੇ ਨਾਲ ਹੀ ਲੋਕ ਆਖਣਗੇ ਵੀ ਭਾਈ ਸਾਡੇ ਆਹ ਵੇਖੋ, ਸਾਡੇ ਤਾਂ ਯਾਰ ਕਿਤੇ ਵੀ ਕਿਸੇ ਵੀ, ਮੈਂ ਤਾਂ ਕਦੇ ਅੱਜ ਤੱਕ ਕੋਈ ਵੇਖਿਆ ਕੋਈ ਨਹੀਂ ਵੀ ਜਿਹੜਾ ਸਾਡੀ ਇਹ ਜਿਹੜੇ ਬਣੇ ਨੇ, ਲੀਡਰ ਬਣੇ, ਜਿੰਨੇ ਆਂਹਦੇ ਪਏ ਨੇ ਵੀ ਅਸੀਂ ਬੜੇ ਕੌਮ ਦੇ ਹੀਰੇ ਆਂ ਤੇ ਕੌਮ ਦੇ ਯੋਧੇ, ਮੈਂ ਤਾਂ ਕਿਤੇ ਕੋਈ ਵੇਖਿਆ ਕੋਈ ਨਹੀਂ ਕਦੇ ਕੋਈ ਸਕੂਲ ਫ੍ਰੀ ਬਣਿਆ ਹੋਵੇ। ਜੇ ਕਿਤੇ ਬਣਿਆ, ਮੈਂ ਤੁਹਾਨੂੰ ਇੱਕ ਅੱਜ ਹੋਰ ਦੱਸਦਾ ਗੱਲ, ਅੰਮ੍ਰਿਤਸਰ ਸਰਾਂ ਦੀ, ਜਿਹੜੀ ਸਰਾਂ ਬਣੀ ਜਿੱਥੇ ਭਾਈ ਅੰਮ੍ਰਿਤਪਾਲ ਦੇ ਵੇਲੇ ਧਰਨਾ ਲਾਇਆ ਨਾ, ਉੱਥੇ ਗਏ ਸੀ। ਉੱਥੇ ਗਏ ਤੇ ਮੈਂ ਕਿਹਾ, ਯਾਰ ਬਾਹਰ ਜਾਣਾ, ਮੈਦਾਨ ਜਾਣਾ ਤੇ ਨਾ ਪਿਸ਼ਾਬ ਜਾਣਾ ਸੀ, ਤੇ ਉਹ ਮੈਨੂੰ ਸਿੰਘ ਆਂਹਦਾ ਵੀ ਅੰਦਰ ਆ, ਸਰਾਂ ਜਾ, ਚਲੇ ਜਾਓ। ਤੇ ਮੈਂ ਨਾ ਸਰਾਂ 'ਚ ਗਿਆ ਪਿਸ਼ਾਬ ਕਰਨ, ਮੈਨੂੰ ਉੱਥੇ ਰੋਕ ਲਿਆ ਪਿਸ਼ਾਬ ਕਰਨ ਤੋਂ। ਮੈਂ ਕਿਹਾ ਜੀ ਕੀ ਗੱਲ ਆ? ਇੱਥੇ ਆਂਹਦੇ ਵਾਈਫਾਈ ਬੰਦੇ ਜਿਹੜੇ ਨਾ, ਜਿਹੜੇ ਚੰਗੇ ਬੰਦੇ, ਉਹ ਆ ਗਏ, ਆਉਂਦੇ ਇੱਥੇ। ਤੇ ਮੈਂ ਆਖਿਆ ਕਮਾਲ ਹੋ ਗਈ ਯਾਰ, ਸਾਨੂੰ ਕੀ ਛਪਾਕੀ ਨਿਕਲੀ ਬਈ, ਸਾਨੂੰ ਕੀ ਇਹ ਵੀ ਸਾਨੂੰ ਤੁਸੀਂ ਰੋਕੀ ਜਾਂਦੇ ਆ, ਸਾਨੂੰ ਕੀ ਆ? ਮੈਂ ਕਿਹਾ ਯਾਰ ਹੱਦ ਹੋ ਗਈ। ਤਾਂ ਮੈਂ ਸੋਚ ਦੇ ਵਿੱਚ ਪੈ ਗਿਆ। ਮੈਂ ਕਿਹਾ, ਮੈਂ ਉਹਨੂੰ ਫਿਰ ਵਿਖਾਇਆ ਕਾਰਡ, ਕਾਰਡ ਵਿਖਾਇਆ, ਫਿਰ ਉਹਦਾ ਠੀਕ ਹੈ ਜਾਓ। ਤੇ ਸਾਡੇ ਜਿਹੜੇ ਧਰਮ ਦੇ ਠੇਕੇਦਾਰ ਨਾ ਜੀ, ਉੱਥੇ ਕਈਆਂ ਥਾਵਾਂ ਤੇ ਲੈਟਰਿੰਗ ਜਾਣਾ ਹੈ ਜਾਂ ਬਾਥਰੂਮ ਜਾਣਾ, ਉੱਥੇ ਕਾਰਡ ਵਿਖਾਉਣਾ ਪੈਂਦਾ ਹੈ। ਹਰਿਮੰਦਰ ਸਾਹਿਬ ਮਿਲਦਾ ਹੀ ਨਹੀਂ ਕਿਤੇ, ਕਮਰਾ ਹੀ ਨਹੀਂ ਮਿਲਦਾ। ਤੁਸੀਂ ਕਿਸੇ ਵੀ ਗੁਰਦੁਆਰੇ 'ਚ ਲੈ ਲਓ, ਮੈਂ ਵਾਅਦੇ ਨਾਲ ਗੱਲ ਆਹਨਾ ਪਿਆ, ਜਿੰਨਾ ਚਿਰ ਤੁਸੀਂ ਕੋਈ ਨਹੀਂ ਦਿੰਦੇ, ਤੁਹਾਨੂੰ ਦੇਣਾ ਹੀ ਨਹੀਂਗਾ, ਤੁਹਾਨੂੰ ਦੇਣਾ ਹੀ ਨਹੀਂਗਾ। ਪਰ ਮੇਰੀ ਹੁਣ ਗੱਲ ਕੌੜੀ ਲੱਗਣੀ ਹੈ, ਕੌੜੀ ਲੱਗਣੀ। ਗੁਰਦੁਆਰਿਆਂ ਦੇ ਵਿੱਚ ਡਿਊਟੀ ਪਤਾ ਕਿਹੜੇ ਬੰਦਿਆਂ ਦੀ ਹੈ? ਡਿਊਟੀ ਕਿਹੜੇ ਬੰਦਿਆਂ ਦੀ? ਜਿਹੜੇ ਘਰੋਂ ਕੱਢੇ ਵੱਢੇ ਨੇ, ਜਿਹੜੇ ਕਮਾਈਆਂ ਕਰਨ ਗਏ ਨੇ, ਉਹ ਉਹਨਾਂ ਦੀ ਡਿਊਟੀ ਉੱਥੇ। ਚੰਗੇ ਘਰ ਦੇ ਜਿਹੜੇ ਬੰਦੇ ਨੇ, ਉੱਥੇ ਕਿਸੇ ਦੀ ਡਿਊਟੀ ਨਹੀਂ ਲੱਗੀ। ਕੋਈ ਚੰਗੇ ਖਾਨਦਾਨ ਬੰਦੇ ਦੇ ਜਿਹੜੇ ਲੱਗੇ ਹੋਣ ਨਾ, ਤੇ ਉਹ ਇਸ ਚੀਜ਼ ਨੂੰ ਸੋਚਣ ਵੀ ਨਹੀਂ ਯਾਰ, ਜਿਹੜਾ ਬੰਦਾ ਆਇਆ, ਤੇ ਜਿਹੜੇ ਘਰੋਂ ਲੜ ਕੇ ਉਰਾਂ ਪਰਾਂ ਕਰਕੇ, ਉਹਨਾਂ ਦੀਆਂ ਡਿਊਟੀਆਂ ਉੱਥੇ। ਜਿਨ੍ਹਾਂ ਨੂੰ ਘਰੇ ਕੋਈ ਪੁੱਛਦਾ ਕੋਈ ਨਹੀਂ, ਉਹ ਤੇ ਡਿਊਟੀਆਂ ਤੇ ਉਹ ਬੋਲਦੇ ਆ ਮਾੜਾ ਕੋਈ ਬੰਦਿਆਂ ਨੂੰ, ਜਿੱਥੋਂ ਲੋਕਾਂ ਦੇ ਮਨ ਟੁੱਟਦੇ ਨੇ। ਅੱਜ ਤੁਸੀਂ, ਮੈਂ ਤੁਹਾਨੂੰ ਦੱਸਦਾ, ਮੈਂ ਆ ਪਿੱਛੇ ਮੁਕਤਸਰ ਸਾਹਿਬ ਗਿਆ, ਆ ਮੇਰੀ ਵੀਡੀਓ ਪਈ ਹੋਣੀ ਇਹਦੇ ਤੇ, ਦੇਖ ਲਿਆ ਜੇ। ਉੱਥੇ ਵੀਡੀਓ ਬਣਾਉਣ ਤੋਂ ਰੋਕਿਆ ਮੈਨੂੰ, ਮੁਕਤਸਰ ਵੀ, ਅੰਮ੍ਰਿਤਸਰ ਵੀ ਰੋਕਿਆ ਵੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ। ਮੈਂ ਕਿਹਾ, ਬਾਬਾ ਜੀ ਕਾਰਨ? ਅਖੇ ਰੋਕੀ, ਫੋਟੋ ਖਿੱਚ ਲਓ। ਵੀਡੀਓ ਦਾ ਕਾਰਨ ਕੀ ਹੈ? ਵੀਡੀਓ ਬਣਾਉਣ ਦਾ ਕਾਰਨ ਹੈ ਵੀ ਜਿਹੜੇ ਹੁਣ ਜਿਵੇਂ ਨਿਹੰਗ ਸਿੰਘਾਂ ਦੀਆਂ ਡਿਊਟੀਆਂ ਲੱਗੀਆਂ ਬਰਛੇ ਲੈ ਕੇ, ਵੀ ਇਹ ਕਿਤੇ ਬੈਠੇ ਨਾ ਰਹਿ ਜਾਣ ਤੇ ਵੀਡੀਓ ਦੇ ਵਿੱਚ ਆ ਜਾਏ ਤੇ ਲੋਕ ਗੱਲ ਚੱਕਣਗੇ ਵੀ ਆਹ ਬਾਬੇ ਆ ਬੈਠੇ ਨੇ। ਜਿਵੇਂ ਉਹ ਕੁੜੀ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ ਵੀ ਕਦੇ ਲੋਕਾਂ ਨੇ, ਉਹ ਕਸੂਰ ਤਾਂ ਉੱਥੇ ਨਿਹੰਗਾਂ ਸਿੰਘਾਂ ਦਾ ਸੀ, ਜਿਹੜੇ ਉੱਥੇ ਡਿਊਟੀ ਦਿੰਦੇ ਸੀ, ਗੁਨਾਹ ਉਹਨਾਂ ਦਾ ਸੀ। ਉਹਨਾਂ ਨੇ ਰੋਕਣਾ ਸੀ ਉਹਨੂੰ ਕੁੜੀ ਨੂੰ ਵੀ ਭਾਈ ਕੁੜੀਏ, ਇੱਥੇ ਕੰਮ ਇਹ ਨਹੀਂ ਕਰਨਾ, ਪਰ ਕਾਰਨ ਕੋਈ ਨਹੀਂ।
ਜਿਹੜਾ ਬਣ ਗਿਆ ਲੀਡਰ, ਸਿਰਫ ਤੋਂ ਸਿਰਫ ਸਾਡੇ ਗੁਰਦੁਆਰਿਆਂ ਦੇ ਵਿੱਚ ਕਾਰਨ ਕੀ ਹੈ? ਪੈਸੇ ਦਾ, ਸਿਰਫ ਪੈਸੇ ਦਾ। ਇਹ ਜਿਹੜੀਆਂ ਚਰਚਾਂ ਲੈ ਲਓ, ਦੂਜੇ ਤੀਜੇ ਲੈ ਲਓ ਭਾਈ, ਇਹ ਸਰਸੇ ਵਾਲਾ ਲੈ ਲਓ, ਬਿਆਸ ਵਾਲਾ ਲੈ ਲਓ, ਅੱਜ ਤੱਕ ਕੋਈ ਰੌਲਾ ਪਿਆ ਉਹਨਾਂ ਦਾ? ਕਦੇ ਨਹੀਂ ਰੌਲਾ ਪਿਆ, ਕਿਉਂਕਿ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਹੱਥੀਂ ਪੈਸਾ ਹੀ ਨਹੀਂ ਆਉਣਾ, ਉੱਥੇ ਪੈਸਾ ਚੜ੍ਹਦਾ ਹੀ ਨਹੀਂ। ਉੱਥੇ ਕਦੇ ਰੌਲਾ ਪਿਆ ਵੇਖਿਆ ਜੇ? ਤੇ ਸਾਡੇ ਇੱਥੇ ਪੈਸੇ ਤੋਂ ਛਿੱਤਰੋ ਛਿੱਤਰੀ ਹੋ ਜਾਂਦੇ ਨੇ। ਤੇ ਇਹਨਾਂ ਨੇ ਹਸਪਤਾਲ ਤੇ ਸਕੂਲ ਕੀ ਬਣਾਉਣੇ ਨੇ? ਕਿਤੇ ਹੁਣ ਕਿਸੇ ਨੂੰ ਕੋਈ ਚੇਤਾ ਨਹੀਂ। ਆ ਹੁਣ ਇਹਨਾਂ ਦਿਨਾਂ 'ਚ ਆ ਕੇ ਇਹ ਕੰਮ ਹੁੰਦੇ ਹੁੰਦੇ ਨੇ ਗੁਰੂ ਸਾਹਿਬ ਦੀਆਂ, ਕੋਈ ਅੰਗ ਪਾੜ ਗਿਆ, ਕੋਈ ਗੁਟਕਾ ਸੁੱਟ ਗਿਆ, ਕੋਈ ਕੋਈ ਸੁੱਟ ਗਿਆ, ਕੋਈ ਸੁੱਟ ਗਿਆ, ਚੁੱਪ ਚਾਂਦ ਨੇ। ਕੋਈ ਵੀ ਸਿਰਫ ਆਪਦੇ ਪ੍ਰਧਾਨ ਬਣਾਉਣ 'ਚ ਲੱਗੇ ਖੜੋਤੇ ਨੇ, ਆਪਦੇ ਉੱਥੇ ਹਰਿਮੰਦਰ ਸਾਹਿਬ ਨੂੰ ਪੈਂਦੇ ਨੇ ਭੱਜ ਭੱਜ ਕੇ। ਆ ਹੋਰ ਕੋਈ ਨਹੀਂ ਦੇਣਾ ਤੋਂ ਕੱਲੀ ਉਹ ਜੇ ਇੱਕ ਬੀਬੀ ਜਗੀਰ ਕੌਰ ਹੀ ਸੂਤਰ ਨਹੀਂ ਆਉਂਦੀ ਪਈ, ਕੱਲੀ ਉਹ ਹੀ ਨਹੀਂ ਸੂਤਰ ਆਉਂਦੀ ਪਈ। ਤੇ ਜਿਹੜਾ ਸੁਖਬੀਰ ਬਾਦਲ ਜਿਹਨੂੰ ਪ੍ਰਧਾਨ ਬਣਾਈ ਫਿਰਦੇ ਨੇ, ਉਹ ਯਾਰ ਜੇ ਤੈਨੂੰ ਇਹਨੂੰ ਨਹੀਂ ਲੋਕ ਚਾਹੁੰਦੇ, ਜੇ ਪ੍ਰਧਾਨ ਤੈਨੂੰ ਨਹੀਂ ਚਾਹੁੰਦੇ ਤੇ ਭੁਆ ਕੇ ਪਾਸੇ ਮਾਰ, ਵੀ ਤੇਰੇ ਪਿਓ ਦੀ ਪ੍ਰਧਾਨਗੀ, ਵੀ ਤੂੰ ਛੱਡ ਕੇ ਖਾੜਾ ਤੇ ਪਾਸੇ ਹੋ ਜਾ। ਤੇ ਰਾਖੀ ਇਹਨਾਂ ਨੇ ਕੀ ਕਰਨੀ? ਇਹਨਾਂ ਨੇ ਦਰਬਾਰ ਸਾਹਿਬ ਦੀ ਕੀ ਇਹਨਾਂ ਨੇ ਰਾਖੀ ਕਰਨੀ? ਤੇ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਕੀ ਰੱਖਣਾ? ਬਾਕੀ ਜਿਹੜੇ ਬੰਦੇ ਕੋਲ ਰਹਿੰਦੇ ਆ ਨਾ ਭਾਈ, ਆਪਾਂ ਤਾਂ ਇਹਨਾਂ ਨੂੰ ਵੇਖਿਆ ਬੜੀਆਂ ਥਾਵਾਂ ਤੇ, ਜਿਹੜੇ ਗੁਰਦੁਆਰਿਆਂ ਦੇ ਵਿੱਚ ਰਹਿੰਦੇ ਨੇ, ਇਹਨਾਂ ਨੂੰ 1% ਵੀ ਡਰ ਨਹੀਂ ਹੈਗਾ, 1% ਵੀ। ਜਿਹੜੇ ਪਾਸੋਂ ਜਾਂਦੇ ਨੇ ਮੱਥਾ ਟੇਕਣ ਭਾਈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਡਰਦੇ ਨੇ, ਇਹ ਲੋਕ ਨਹੀਂ ਡਰਦੇ। ਬਾਕੀ ਜਿਹੜੀਆਂ ਹੁਣ ਮੈਂ ਗੱਲ ਕਰਦਾ, ਜਿਹੜੀਆਂ ਹੋਰ ਬਿਆਸ ਵਾਲਾ ਹੋ ਗਿਆ, ਸਰਸੇ ਵਾਲਾ ਹੋ ਗਿਆ, ਚਰਚ ਹੋ ਗਈ, ਹੋਰ ਚੀਜ਼ਾਂ ਦਾ ਅਸਰ ਬੜਾ ਜ਼ਿਆਦਾ ਪਿਆ। ਮੈਂ ਮੁਕਤਸਰ ਸਾਹਿਬ ਗਿਆ, ਮੈਂ ਕਦੇ ਕਦੇ ਨਹੀਂ ਵੇਖਿਆ, 12 ਮਹੀਨੇ 30 ਦਿਨ ਉੱਥੇ ਰੌਣਕ ਹੁੰਦੀ ਸੀ। ਤੇ ਮੈਂ ਉਦੋਂ ਉੱਥੇ ਗਿਆ ਤੇ ਤੁਸੀਂ ਯਕੀਨ ਮੰਨਿਆ ਜੀ, ਕੋਈ ਵੀ ਸਰੋਵਰ ਦੇ ਦੁਆਲੇ ਮੇਰੇ ਹਿਸਾਬ ਨਾਲ ਬੜੇ ਤੋਂ ਬੜੇ 50-60 ਬੰਦੇ ਬੈਠੇ ਹੋਣਗੇ, ਬੰਦੇ ਬੀਬੀਆਂ ਜਿਹੜੇ ਆਸੇ ਪਾਸੇ ਬੈਠੇ ਸੀ ਮੱਥਾ ਟੇਕਣ ਵਾਲੇ। ਕਿੱਧਰ ਗਏ ਲੋਕ ਉਹ? ਕਿੱਧਰ ਗਏ ਉਹ? ਉਹ ਗਏ ਚਰਚਾਂ 'ਚ, ਉਹ ਗਏ ਸਰਸੇ ਵਾਲੇ ਦੇ। ਕਿਉਂ ਭਾਈ? ਉੱਥੇ ਮਦਦ ਹੁੰਦੀ ਲੋਕਾਂ ਦੀ, ਉਹ ਲੋਕਾਂ ਦੀ ਮਦਦ ਕਰਦੇ ਨੇ, ਲੋਕਾਂ ਦੇ ਘਰ ਪਵਾ ਕੇ ਦਿੰਦੇ ਨੇ, ਲੋਕਾਂ ਦੀ ਕੁੜੀਆਂ ਦੇ ਵਿਆਹ ਕਰਦੇ ਨੇ। ਤੇ ਇਹ ਜਿਹੜੇ ਸਾਡੇ ਨੇ, ਇਹ ਢਿੱਡ ਖੜਕਾਉਂਦੇ ਪਏ ਨੇ, ਇਹ ਇਹਨਾਂ ਨੇ ਢਿੱਡ ਖੜਕਾਈ ਜਾਂਦੇ ਨੇ। ਇਹ ਆਂਹਦੇ ਨੇ ਵੀ ਅਸੀਂ ਜੇ ਜਿਹੜਾ ਬਣ ਜਾਂਦਾ ਉਹਦਾ ਮੈਂ ਬਣ ਗਿਆ, ਮੇਰੇ ਕੋਲੇ 10 ਕਿੱਲੇ ਆ ਤਾਂ ਹੁਣ ਮੈਂ 1000 ਕਿੱਲਾ ਖਰੀਦ ਲਵਾਂ। ਸਮਝ ਗਏ ਗੱਲ? ਇਹਦਾ ਮੈਂ ਲਿਖ ਕੇ ਦੇਣਾ ਹੈ, ਤੁਸੀਂ ਨੋਟ ਕਰ ਲਿਆ। ਅੱਜ ਤੋਂ 5 ਸਾਲਾਂ ਨੂੰ, 5 ਸਾਲਾਂ ਨੂੰ ਜਿਹੜਾ ਗੁਰੂ ਸਾਹਿਬ ਨੂੰ ਦਿਲੋਂ ਮੰਨਦਾ ਉਹ ਰਹਿ ਜਾਏਗਾ। ਹਰ ਪਿੰਡ ਦੇ ਵਿੱਚ ਹਰ ਪਿੰਡ ਦੇ ਵਿੱਚ ਅੱਧਿਓਂ ਜ਼ਿਆਦੇ ਜ਼ਿਮੀਂਦਾਰ ਚਰਚਾਂ ਦੇ ਵਿੱਚ ਜਾਣ ਲੱਗ ਪੈਣਗੇ। ਮੈਥੋਂ ਨੋਟ ਕਰਾ ਲਿਆ ਜੇ ਗੱਲ ਇਹ, ਨਾ ਜਾਣ ਲੱਗ ਪਏ ਤੇ ਕਹਿ ਦਿਆ ਜੇ। ਬਾਈ, ਜਿਹੜਾ ਮੇਰੇ ਵਰਗਾ ਗਰੀਬ ਬੰਦਾ ਜਿਹਦੇ ਹੁਣ ਉੱਥੇ ਜਵਾਕ ਫਰੀ ਪੜ੍ਹੇ ਉੱਥੇ, ਤੇ ਫਿਰ ਆਟੋਮੈਟਿਕ ਹੀ ਜਾਣਾ। ਮੈਂ ਤੁਹਾਨੂੰ ਨਾ, ਮੈਂ ਵੇਖ ਕੇ ਆਇਆ, ਮੈਂ ਖੇਮਕਰਨ ਵੇਖ ਕੇ ਆਇਆ, ਜਿਹੜੇ ਬੰਦਿਆਂ ਦੇ ਕੋਲੇ ਜ਼ਮੀਨ ਜਾਇਦਾਦ ਹੈਗੀ, ਉਹਨਾਂ ਦੇ ਜਵਾਕ ਉੱਥੇ ਪੜ੍ਹਦੇ ਪਏ ਨੇ। ਮੈਂ ਆ ਗੁਰੂ ਸਾਹਿਬ ਜਲਾਲਾਬਾਦ ਤੁਹਾਨੂੰ ਵਿਖਾ ਦੇਣਾ, ਉੱਥੇ ਪੜ੍ਹਦੇ ਪਏ ਨੇ। ਪਰ ਇਹ ਸਾਡੇ ਨਹੀਂ ਕਰਦੇ ਪਏ। ਇਹਨਾਂ ਨੂੰ ਚਾਹੀਦਾ ਕਰਨਾ ਅੱਗੇ ਲੱਗ ਕੇ ਵੀ ਗੁਰੂ ਸਾਹਿਬ ਦਾ ਇਹ ਬਣਾਉਣੇ ਚਾਹੀਦੇ ਨੇ ਜ਼ਿਲ੍ਹਿਆਂ ਦੇ ਵਿੱਚ। ਕੀ ਕਮੀ ਕੀ ਹੈ? ਬਣਾ ਤਾਂ ਨਗਰਾਂ ਨੇ ਦੇਣੇ ਨੇ, ਨੀਂਹ ਪੱਥਰ ਤਾਂ ਰੱਖਣ, ਨੀਂਹ ਪੱਥਰ ਤਾਂ ਰੱਖਣ। 10-10 ਪਿੰਡਾਂ ਦੇ ਵਿੱਚ ਕਾਲਜ ਬਣਾ ਦੇਣ। ਪਿੰਡਾਂ ਦੇ ਵਿੱਚ ਮੁੰਡੇ ਕੁੜੀਆਂ ਇੰਨੀ ਇੰਨੀ ਪੜ੍ਹਾਈ ਕਰਕੇ ਬੈਠੇ ਨੇ, ਉਹਨਾਂ ਨੂੰ ਤਨਖਾਹਾਂ ਦੇਣ। ਜਿਹੜੇ ਬਾਬੇ ਕੀਰਤਨ, ਹੁਣ ਸਾਡੇ ਗੁਰਦੁਆਰੇ, ਸਾਡੇ ਪਿੰਡ ਰੋੜਾਂ ਵਾਲੇ ਪਾਟੀ ਸਿੰਘ, ਇਹ ਕੀਰਤਨ ਕਰਨ ਜਾਂਦਾ। ਇੱਥੇ ਲਾਗੇ ਲਾਗੇ ਇੱਕ ਸਕੂਲ ਬਣ ਜੇ, ਉੱਥੇ ਇਹੋ ਜਿਹੇ ਸਿੰਘ ਦੀ ਡਿਊਟੀ ਲਾਈ ਹੋਵੇ ਵੀ ਤੂੰ ਭਾਈ 2 ਘੰਟੇ ਕੀਰਤਨ ਵੀ ਸਿਖਾਉਣਾ ਜਵਾਕਾਂ ਨੂੰ, ਉੱਥੇ ਤੂੰ ਬਾਣੀ ਵੀ ਸੁਣਾਉਣੀ, ਤੇ ਬਾਈ ਆਟੋਮੈਟਿਕ ਹੀ ਫਰਕ ਪਵੇਗਾ। ਨਾ ਪਏਗਾ ਤੇ ਕਹਿ ਦਿਆ ਜੀ। ਪਰ ਨਹੀਂ, ਉਹ ਕੰਮ ਇਹ ਨਹੀਂ ਕਰਨਾ ਚਾਹੁੰਦੇ। ਇਹਨਾਂ ਨੂੰ ਵੋਟ ਚਾਹੀਦੀ, ਲੀਡਰਾਂ ਨੂੰ ਵੋਟਾਂ ਚਾਹੀਦੀਆਂ ਨੇ, ਹੋਰ ਕੋਈ ਇਹਨਾਂ ਨੂੰ। ਬਾਕੀ ਜਿਹੜਾ ਬਾਦਲ ਟੱਬਰ ਹੈ ਨਾ, ਮੇਰੀ ਤੁਸੀਂ ਗੱਲ ਨੋਟ ਕਰ ਲਓ, ਬਾਦਲ ਟੱਬਰ ਇਹ ਤਾਂ ਏਡੇ ਗਏ ਗੁਜਰੇ ਨੇ, ਲੋਕ ਆਂਹਦੇ ਨੇ ਵੀ ਇਹ ਗੁਰੂ ਸਾਹਿਬ ਨੂੰ ਬੜਾ ਮੰਨਦੇ ਨੇ, ਕਈ ਬੰਦੇ ਆਂਹਦੇ ਨੇ ਇਹ ਜੀ ਬੜਾ ਮੰਨਦੇ ਨੇ, ਬੜਾ ਉਹ ਕਰ। ਬਾਈ, ਇਹ ਨਹੀਂ ਮੰਨਦੇ। ਜਿਹੜਾ ਬੰਦਾ ਗੁਰੂ ਸਾਹਿਬ ਨੂੰ ਮੰਨਦਾ ਨਾ, ਉਹ ਸਿਰਫ ਦੋ ਪ੍ਰਸ਼ਾਦਿਆਂ ਨਾਲ ਹੀ ਰੱਖਦਾ ਵੀ ਦੋ ਪ੍ਰਸ਼ਾਦੇ ਸ਼ਾਮ ਨੂੰ ਮਿਲ ਜਾਣ, ਦੋ ਦਿਨੇ ਮਿਲ ਜਾਣ, ਇੰਨੇ ਬੜੇ ਨੇ ਬਸ। ਜਿਹੜਾ ਗੁਰੂ ਦੀ ਬਾਣੀ ਨੂੰ ਮੰਨਦਾ ਨਾ, ਉਹ ਕਿੱਲਿਆਂ ਨੂੰ, ਜ਼ਮੀਨਾਂ ਜਾਇਦਾਦਾਂ ਨੂੰ, ਉਹਨਾਂ ਚੀਜ਼ਾਂ ਨਹੀਂ ਮੰਨਦਾ। ਉਹ ਯਾਰ, ਇਹ ਕਿਤੇ ਪ੍ਰਧਾਨਗੀ ਨਹੀਂ ਛੱਡਣ ਨੂੰ ਤਿਆਰ ਹੈਗਾ। ਤੁਸੀਂ ਇੱਥੇ ਕਿੰਨਾ ਚਰੂੜੂ ਪਿਆ ਖੜਾ, ਤੇ ਇਹਨਾਂ ਤੋਂ ਤੁਸੀਂ ਭਾਲਦੇ ਆ ਵੀ ਇਹ ਸਕੂਲ ਸ਼੍ਰੋਮਣੀ ਕਮੇਟੀ ਸਕੂਲ ਬਣਾ ਦੇਗੀ, ਇਹ ਸ਼੍ਰੋਮਣੀ ਕਮੇਟੀ ਸਕੂਲ ਬਣਾ ਦੇਗੀ ਤੇ ਹਸਪਤਾਲ ਬਣਾ ਦੇਗੀ। ਇਹਨਾਂ ਦੇ ਢਿੱਡ ਤਾਂ ਆਪਦੇ ਨਹੀਂ ਭਰਦੇ ਪਏ। ਕਿੰਨੇ ਕਿੰਨੇ ਗੁਰਦੁਆਰਿਆਂ 'ਚ ਬੇਅਦਬੀ ਹੋਈ, ਕਿੰਨਿਆਂ 'ਚ ਹੋਈ ਹੈ? ਇਹ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਕਰਕੇ 5-7-7 ਹਜ਼ਾਰ ਰੁਪਈਏ ਤੇ ਉੱਥੇ ਬੰਦੇ ਨਹੀਂ ਰਖਾ ਸਕੇ ਵੀ ਭਾਈ ਰਾਤ ਨੂੰ ਤਨਖਾਹ 5 ਤੋਂ 7 ਹਜ਼ਾਰ ਦਿੱਤੀ ਜਾਏਗੀ, ਬੰਦੇ ਰਾਤ ਨੂੰ ਰਾਖੀ ਕਰਨ। ਤਾਂ ਇੱਕ ਵੀ ਸ਼੍ਰੋਮਣੀ ਕਮੇਟੀ ਨੇ ਨਹੀਂ ਦਿੱਤਾ। ਕਿੰਨੀਆਂ ਥਾਵਾਂ ਤੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਤੇ ਉੱਥੇ ਜਦੋਂ ਬੰਦੇ ਵੱਢੇ ਜਾਂਦੇ ਨੇ, ਜਿਹੜਾ ਬੰਦਾ ਬੇਅਦਬੀ ਕਰਦਾ, ਕਮਲਾ ਰਮਲਾ ਕੁਝ ਵੀ ਹੈ, ਜਦੋਂ ਵੱਢਿਆ ਜਾਂਦਾ, ਜਦੋਂ ਉਹਨੂੰ ਸੱਟਾਂ ਲੱਗ ਜਾਂਦੀਆਂ ਨੇ, ਉਦੋਂ ਪਿੱਛੇ ਜੈਕਾਰੇ ਲਾਉਣ ਨੂੰ ਆ ਜਾਣਗੇ ਜਾਂ ਉੱਤੇ ਸਾਡੇ ਇਹ ਬੜਾ ਫੜਿਆ ਲੋਕਾਂ ਨੇ, ਫੁੱਲ ਸੁੱਟੀ ਜਾਣਗੇ ਉੱਤੋਂ ਦੀ ਫੁੱਲ ਸੁੱਟ। ਪਤਾ ਨਹੀਂ ਯਾਰ ਇਹਨਾਂ ਕਿਹੜੀ ਚੀਜ਼ ਤੇ ਤੁਸੀਂ ਯਾਰ ਫੁੱਲ ਸੁੱਟਣੇ ਹੋ, ਕਿਸ ਚੀਜ਼ ਦੇ ਫੁੱਲ ਸੁੱਟ ਰਹੇ ਹੋ? ਕੀ ਕੀ ਕੁਰਬਾਨੀਆਂ ਇਹਨਾਂ ਦੀਆਂ? ਇੱਕ ਫੁੱਲ, ਹੱਦ ਹੋ ਗਈ ਯਾਰ, ਬੰਦਿਆਂ ਦੇ ਉੱਤੋਂ ਫੁੱਲ ਸੁੱਟੀ ਜਾਣਗੇ। ਹੁਣ ਤੁਸੀਂ ਉਹ ਢੱਡਰੀਆਂ ਵਾਲੇ ਨੂੰ ਲਾ ਲਓ, ਗੱਲ ਚੱਲ ਪਈ। ਮੈਂ ਨਾ ਉਹ ਢੱਡਰੀਆਂ ਵਾਲੇ ਦੇ ਵਾਕਈ ਸਰਸੇ ਵਾਲੇ ਸਾਧ ਵਾਲੇ ਸੁੱਕਣੇ ਨੇ ਉਹ ਢੱਡਰੀਆਂ ਵਾਲੇ ਦੇ ਵੀ। ਆ ਪਿੱਛੋਂ ਦੀ ਮੈਂ ਇੱਕ ਵੀਡੀਓ ਵੇਖੀ, ਬਾਹਰ ਦੇ ਦੇਸ਼ ਗਿਆ ਉਹ, ਪਤਾ ਨਹੀਂ ਉਹ ਕਿੰਨੇ ਲੱਖ ਰੁਪਈਆ ਲਾ ਕੇ ਤੇ ਉਹਨੇ ਜੀਪ ਬਣਾਈ ਉਹ ਉੱਥੇ ਘੁੰਮਣ ਫਿਰਨ ਵਾਸਤੇ।
ਘੁੰਮਣ ਉੱਥੇ ਨਜ਼ਾਰੇ ਲੈਣ ਨੂੰ। ਤਾਂ ਇਹਨਾਂ ਲੋਕਾਂ ਨੂੰ ਚਾਹੀਦਾ ਤੁਸੀਂ ਪਿੰਡਾਂ 'ਚ ਗੇੜੇ ਮਾਰੋ। ਪਟਿਆਲੇ ਦੇ ਵਿੱਚ ਤੁਸੀਂ ਹੁਣ ਆਪਦੇ ਏਰੀਏ 'ਚ ਸਕੂਲ ਬਣਾਓ। ਪੈਸੇ ਤਾਂ ਸੰਗਤ ਦੇ ਹੀ ਨੇ, ਪਰ ਗਲਤੀ ਕਿਹਦੀ? ਸਾਡੀ ਲੋਕਾਂ ਦੀ। ਅਸੀਂ ਲੋਕ ਗੁਰਦੁਆਰਿਆਂ 'ਚ ਮੱਥਾ ਟੇਕਣਾ ਬੰਦ ਕਰ ਦਿਓ, ਬੰਦ ਕਰ ਦਿਓ। ਸਭ ਨਾਲੋਂ ਬਿਹਤਰ ਇਹ ਆ, ਜੇ ਤੁਸੀਂ ਟੇਕਦੇ ਆ ਤਾਂ ਉੱਥੇ ਗੁਰਦੁਆਰੇ ਬਣ ਗਏ ਨੇ, ਕੋਈ ਕਮੀ ਨਹੀਂ ਗੁਰਦੁਆਰਿਆਂ 'ਚ, ਬਹੁਤ ਜਗ੍ਹਾ ਬਣ ਗਈ, ਲੰਗਰ ਹਾਲ ਵੀ ਬਣ ਗਏ ਨੇ, ਮੰਦਰਾਂ ਵੀ ਆਪਣੀਆਂ ਸਰਾਵਾਂ ਵੀ ਬਣ ਗਈਆਂ, ਸਾਰਾ ਕੁਝ ਬਣ ਗਿਆ। ਉਹਨਾਂ ਤੇ ਜੇ ਕੋਈ ਟੇਕਦਾ ਹੈ ਤਾਂ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਜੰਦਰਾ ਲਾਉਣ ਵੀ ਜਿਹੜਾ ਗੋਲਕ 'ਚ ਟੇਕੇ ਉੱਥੇ ਉਹ ਜਿਹੜਾ ਫੰਡ ਇਕੱਠਾ ਹੁੰਦਾ, ਪਿੰਡਾਂ ਵਾਲੇ ਉੱਠਣ ਤਾਂ ਸਕੂਲ ਬਣਾਉਣ, ਪਿੰਡਾਂ ਵਾਲੇ ਉੱਠਣ ਤਾਂ ਹਸਪਤਾਲ ਬਣਾਉਣ, ਨਗਰਾਂ ਦੇ ਨਗਰ ਸਲਾਹ ਕਰਕੇ ਤੇ ਉਹ ਉੱਠ ਕੇ ਬਣਾਉਣ। ਇਹ ਜਿਹੜਾ ਸਾਧ ਨੇ, ਜਿੰਨੇ ਸਾਧ ਨੇ, ਇਹਨਾਂ ਦੇ ਰੱਸੇ ਵਲੇਟਣ। ਹੁਣ ਤੁਸੀਂ ਮੈਨੂੰ ਦੱਸੋ, ਜਿਹੜਾ ਉੱਥੇ ਦੂਖ ਨਿਵਾਰਨ ਗੁਰਦੁਆਰਾ ਪਟਿਆਲੇ ਬਣਿਆ, ਉੱਥੇ ਕੋਈ ਕਮੀ ਪੈਸੇ ਦੀ? ਬੜਾ ਪੈਸਾ ਚੜ੍ਹਦਾ ਉੱਥੇ। ਉੱਥੇ ਮੇਰੇ ਹਿਸਾਬ ਨਾਲ ਤਾਂ ਘੱਟ ਤੋਂ ਘੱਟ 10-20 ਨਾਰਮਲ ਮੈਂ ਨਾ 10-20 ਵਿਆਹ ਹੁੰਦੇ ਹੋਣਗੇ, ਇੰਨੀ ਐਵਰੇਜ ਉੱਥੇ। ਤੇ ਇੱਕ ਵਿਆਹ ਦਾ ਤੁਸੀਂ 2000 ਰੁਪਏ ਲਾ ਲਓ, ਲੋਕ ਮੱਥਾ ਉੱਥੇ ਹੁਣ ਬਾਹਰ ਦੇ ਦੇਸ਼ ਲੋਕ ਗਏ ਨੇ ਕਈ, ਉੱਥੇ ਤਾਂ ਬੰਦੇ 50-50 ਹਜ਼ਾਰ, ਲੱਖ ਲੱਖ ਵੀ ਮੱਥਾ ਟੇਕਣ ਵਾਲੇ। ਤੁਸੀਂ 2000 ਹੀ ਲਾ ਲਓ ਤੇ 20 ਨੇ ਗਿਣ ਲਓ 40,000 ਰੁਪਇਆ। 40,000 ਰੁਪਇਆ ਤਾਂ ਸੁੱਕਾ ਪੁੱਕਾ ਹੈ। ਤੇ ਜਿਨ੍ਹਾਂ ਨੇ ਜੇ ਮੱਥਾ ਟੇਕਣਾ ਉਹ ਕਰਨਾ। ਤੇ ਆਪਦੇ ਲਈ ਇਹਨਾਂ ਨੇ ਵੱਡੀਆਂ ਵੱਡੀਆਂ ਕੁਰਸੀਆਂ, ਲੱਖਾਂ ਰੁਪਈਆਂ ਦੀਆਂ ਕੁਰਸੀਆਂ, ਲੱਖਾਂ ਰੁਪਈਆਂ ਦੀਆਂ ਜੁੱਤੀਆਂ ਬਹਿਣ ਵਾਸਤੇ ਨੇ ਰੱਖੀਆਂ ਇਹਨਾਂ ਬਾਬਿਆਂ ਨੇ, ਦੱਸੋ। ਤੇ ਇਹਨਾਂ ਨੂੰ ਇਹ ਨਹੀਂ ਪਤਾ, ਜਦੋਂ ਤੁਸੀਂ ਮਰ ਗਏ, ਸੜਨਾ ਤੁਸੀਂ ਵੀ ਉਸੇ ਅੱਗ 'ਚ ਹੀ। ਤੇ ਕੋਈ ਚੱਜ ਦਾ ਯਾਰ ਕੰਮ ਕਰ ਜੋ, ਕੋਈ ਸਕੂਲ ਪਿੰਡਾਂ 'ਚ ਖੁਲ੍ਹਾ ਦਿਓ, ਕੋਈ ਹੋਟਲ ਬਣਵਾ, ਸੌਰੀ, ਹੋਟਲਾਂ ਦਾ ਸਕੂਲ ਖੁਲਵਾ ਦਿਓ, ਕੋਈ ਹਸਪਤਾਲ ਬਣਵਾ ਦਿਓ ਪਿੰਡਾਂ ਦੇ ਵਿੱਚ, ਗਰੀਬਾਂ ਜਵਾਕ ਪੜ੍ਹਨ। ਮੁੜ ਕੇ ਤੁਸੀਂ ਚਰਚਾਂ ਵਾਲੇ ਦੇ ਗਲ ਪੈਂਦੇ ਜੇ, ਤੁਸੀਂ ਪਿੰਡਾਂ 'ਚ ਦੁਸ਼ਮਣੀਆਂ ਬਣਾਉਂਦੇ ਜੇ, ਲੋਕਾਂ ਦੀ ਲਾਗ ਡਾਟ ਬਣਾਉਂਦੇ ਜੇ। ਇਹ ਚੀਜ਼ਾਂ ਸਾਨੂੰ ਆਪ ਨੂੰ ਲੋਕਾਂ ਨੂੰ ਕਰਨੀਆਂ ਪੈਣਗੀਆਂ। ਬਾਕੀ ਸ਼੍ਰੋਮਣੀ ਕਮੇਟੀ ਨੇ ਕੱਖ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਦਾ ਬਈ ਆਮਦਨ ਘਟ ਗਈ ਏ, ਆਮਦਨ ਘਟ ਗਈ ਇਹਨੇ। ਇਹਨਾਂ ਅੱਜ ਤੋਂ 4-5 ਮਹੀਨਿਆਂ ਨੂੰ ਕਹਿ ਦੇਣਾ ਵੀ ਇੰਨੇ ਕਰੋੜ ਦਾ ਘਾਟਾ ਪੈਂਦਾ ਪਿਆ। ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਵੇਖ ਲਓ, ਮੈਂ ਤੁਹਾਨੂੰ ਆਹਣਾ ਲਾਗੇ ਲਾਗੇ ਆ ਜਾਓ, ਇੱਥੇ ਜਿਹੜੇ ਪਿੰਡ ਸੀ, ਜਿਹੜੇ ਗੁਰਦੁਆਰੇ ਦੋ ਟਾਈਮ ਜਨਾਨੀਆਂ ਜਾਂਦੀਆਂ ਨੇ ਮੱਥਾ ਟੇਕਦੀਆਂ ਸੀ, ਉਹ ਜਨਾਨੀਆਂ ਚਰਚ ਗਈਆਂ ਨੇ। ਜੋ ਰੁਪਈਆ ਮੱਥਾ ਵੀ ਇੱਕ ਜਨਾਨੀ ਸਵੇਰੇ ਜਾਂ 5 ਰੁਪਈਏ ਵੀ ਟੇਕਦੀ, ਸਵੇਰੇ ਸ਼ਾਮ 10 ਰੁਪਈਏ, 300 ਰੁਪਈਆ ਮਹੀਨਾ ਹੋ ਗਿਆ। ਤੇ ਮੈਂ ਤੁਹਾਨੂੰ ਪਿੰਡ ਵਿਖਾ ਦੇਣਾ ਕਿੰਨਿਆਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਜਨਾਨੀਆਂ ਚਰਚਾਂ ਦੇ ਵਿੱਚ ਜਾਣ ਲੱਗ ਪਈਆਂ ਨੇ। ਤਾਂ ਇਹ ਉਹ ਗੱਲ ਏ, ਉਹ ਹਰਿਮੰਦਰ ਸਾਹਿਬ ਉੱਥੇ ਕੀ ਕਰਨਗੀਆਂ ਜਾ ਕੇ? ਕਦੇ ਵੀ ਨਹੀਂ ਜਾਣਗੀਆਂ। ਤਾਂ ਇਹਨਾਂ ਨੇ ਇਸੇ ਸ਼੍ਰੋਮਣੀ ਕਮੇਟੀ ਨਾਲ ਘਾਟਾ ਪੈਣਾ ਸ਼ੁਰੂ ਹੋ ਗਿਆ, ਨਾ ਕਹਿ ਧੱਕੇ ਦੇ ਜੀ।
ਇਸ ਕਰਕੇ ਇਹ ਬੇਨਤੀ ਨਗਰਾਂ ਨੂੰ ਚਾਹੀਦਾ ਵੀ ਭਾਈ ਨਗਰ ਉੱਠਣ। ਚਲੋ ਅਸੀਂ ਤਾਂ ਬੋਲਣ ਕੋ ਜੋਗੇ ਹੀ ਆਂ, ਮਾੜੇ ਬੰਦੇ ਆ, ਸਾਡੀ ਤਾਂ ਕਿਹੜੀ ਸੁਣਨੀ ਕਿਸੇ ਨੇ। ਮਾੜੇ ਬੰਦੇ ਦੀ ਕੋਈ ਸੁਣਦਾ ਨਹੀਂ, ਮਾੜੇ ਬੰਦੇ ਦਾ ਅਗਲਾ ਟਿੱਚਰ ਮਖੌਲ ਹੀ ਸਮਝਦਾ, ਗਰੀਬ ਆਦਮੀ ਦਾ ਤਾਂ ਮਖੌਲ ਹੀ ਏ। ਗਰੀਬ ਬੰਦੇ ਦਾ ਤਾਂ ਯੂਟਿਊਬ ਚੈਨਲ ਵੀ ਬੰਦ ਕਰ ਦਿੰਦਾ ਵੀ ਤੂੰ ਆਹ ਵੀਡੀਓ ਪਾਈ ਤੇ ਤੇਰੀ ਮੁੰਦਰੀਕਰਨ ਬੰਦ ਕਰ ਦੇਣਾ। ਗਰੀਬ ਬੰਦੇ ਤੋਂ ਹੀ ਬੰਦ ਕਰ ਦਿੰਦਾ। ਤਗੜੇ ਬੰਦੇ ਦਾ ਕੋਈ ਨਹੀਂ ਸਿਆਣਾ, ਤਗੜੇ ਦਾ ਸੱਤੀ ਵੀ 100, ਮਾੜੇ ਦਾ ਪੂਰਾ 100 ਹੋਵੇ ਤੇ ਤਾਂ ਵੀ ਨਹੀਂ ਉਹਦਾ ਚੱਲਣ ਦਿੰਦੇ। ਤੇ ਇਹ ਹਾਲਾਤ ਨੇ, ਇਹ ਕਰਕੇ ਅਸੀਂ ਤਾਂ ਨੇ ਵੀ ਇਹ ਭਾਈ ਅੱਜ ਜਵਾਕ ਦਾ, ਇੱਕ ਜਵਾਕ ਦਾ 2500 ਤੋਂ 3000 ਰੁਪਇਆ ਖਰਚਾ ਮਹੀਨੇ ਦਾ, ਤੇ ਜਿੱਥੇ ਫ੍ਰੀ ਹੋ ਗਿਆ। ਮੈਂ ਵਿਖਾ ਦੇਣਾ, ਮੇਰੇ ਕੋਲ ਬੰਦੇ ਦੀ ਫੋਟੋ ਵੀ ਆ ਗਈ, ਵੀਡੀਓ ਵੀ ਆ ਗਈ, ਜਿਹਦੇ ਜਵਾਕ ਪੜ੍ਹਦੇ ਨੇ, ਪਰ ਮੈਂ ਨਾ ਪਾਈਏ ਕੀ ਹੁੰਦੀ। ਸਾਰੇ ਲੋਕ ਤਾਂ ਭਾਈ, ਸਾਰੇ ਅੱਧਿਓਂ ਜ਼ਿਆਦਾ ਤਾਂ ਜ਼ਿਮੀਂਦਾਰ ਹੋ ਗਏ ਨੇ, ਤੇ ਅੱਧਿਓਂ ਗੁਰੂ ਹਰਸਹਾਏ ਹਲਕੇ ਦੇ ਵਿੱਚ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ 100 ਦੇ ਵਿੱਚ 30% ਜੱਟਾਂ ਦੇ ਜਵਾਕ ਪੜ੍ਹਦੇ ਪਏ ਨੇ। ਜਿਹੜੇ ਅਸੀਂ ਆਹਨੇ ਨਾ ਅਸੀਂ ਗੁਰਦੁਆਰੇ ਨੂੰ ਮੰਨਣ ਵਾਲੇ, ਉਹਨਾਂ ਦੇ ਜਵਾਕ ਚਰਚ 'ਚ ਪੜ੍ਹਦੇ ਪਏ ਨੇ। ਯਾਰ, ਫ੍ਰੀ ਪੜ੍ਹਦੇ ਨੇ ਉੱਥੇ। ਅੱਗੇ ਸਰਸੇ ਵਾਲੇ ਨਾਲ ਲੋਕ ਕਿਉਂ ਜੁੜੇ ਸੀ? ਇੱਥੋਂ ਹੀ ਜੁੜੇ ਸੀ ਲੋਕ ਸਰਸੇ ਵਾਲੇ ਨਾਲ। ਵੀ ਉਹਨਾਂ ਦੇ ਘਰ ਪਾਉਂਦੇ ਸੀ, ਗਰੀਬਾਂ ਦੀ ਮਦਦ ਕਰਦੇ ਸੀ, ਗਰੀਬਾਂ ਨੂੰ ਘਰ ਪਵਾ ਕੇ ਦਿੰਦੇ ਸੀ। ਤੇ ਅਗਲਾ ਆਂਹਦਾ ਸੀ, ਭਰਾਵਾ ਉੱਧਰ ਚੱਲੀਏ ਜਿੱਧਰ ਹੁਣ ਮੇਰੇ ਵਰਗੇ ਦਾ ਘਰ ਡਿੱਗਾ ਪਿਆ, ਤੇ ਮੈਂ ਤਾਂ ਆਟੋਮੈਟਿਕ ਹੀ ਆਖਣਾ ਵੀ ਭਰਾਵਾ ਮੈਂ ਤਾਂ ਆਪ ਇੱਧਰ ਜਾਣਾ, ਘਰ ਪੈ ਜੇ ਜਾਂਦਾ। ਇਸ ਕਰਕੇ ਇਹ ਬਾਬਾ ਜੀ ਸਹੀ ਗੱਲ ਆ ਤੁਹਾਡੀ, ਇਹ ਬਾਅਦ ਦੇ ਵਿੱਚ ਅਸੀਂ ਮੁੜ ਕੇ ਜੈਕਾਰੇ ਲਾਉਣ ਨੂੰ ਬੜੇ ਤਿਆਰ ਆ, ਫਿਰ ਅਸੀਂ ਕਿਰਪਾਨਾਂ ਨਾਲ ਵੱਢਣ ਨੂੰ ਅਗਲੇ ਨੂੰ ਬੜੇ ਤਿਆਰ ਆ ਬਈ ਕਿਸੇ ਨੂੰ ਜੇ ਕੋਈ ਇਹਨੇ ਬੇਅਦਬੀ ਕਰਤੀ ਜੀ, ਇਹਨੂੰ ਉਹ ਕਰ ਦਿਓ। ਪਹਿਲੋਂ ਨਹੀਂ ਅਸੀਂ ਕੰਟਰੋਲ ਕਰਦੇ ਲੋਕ ਨਾ, ਪਹਿਲੋਂ ਨਹੀਂ ਉਹਨਾਂ ਚੀਜ਼ਾਂ ਨੂੰ ਅਸੀਂ ਕੰਟਰੋਲ ਕਰਦੇ। ਸਾਨੂੰ ਚਾਹੀਦਾ ਪਹਿਲੋਂ ਉਹਦਾ ਕੰਟਰੋਲ ਕਰਨਾ ਤੇ ਜਿਹੜੀ ਚੀਜ਼ ਦਾ ਸਾਨੂੰ ਦੇਣੀਆਂ ਦਾ ਲੈਣੀਆਂ ਪੈ ਜੇ। ਹੁਣ ਉਹ ਕੱਠੂ ਕੇ ਮੰਡੂ ਨੇ ਕੀਤਾ ਸੀ ਤਾਂ ਪਛਤਾਉਂਦਾ ਪਿਆ ਜੋ।